ਅੰਮ੍ਰਿਤਸਰ ਦੇ ਮਜੀਠਾ ਰੋਡ ਬਾਈਪਾਸ ਨੇੜੇ ਨੌਸ਼ਹਿਰਾ ਪਿੰਡ ਵਿੱਚ ਹੋਇਆ ਇੱਕ ਭਿਆਨਕ ਧਮਾਕਾ। ਇਸ ਧਮਾਕੇ ਨੇ ਪੂਰੇ ਇਲਾਕੇ ਨੂੰ ਹਿਲਾ ਕੇ ਰੱਖ ਦਿੱਤਾ ਹੈ। ਇਹ ਘਟਨਾ ਕੱਲ੍ਹ ਸਵੇਰੇ ਸਾਢੇ ਨੌ ਵਜੇ ਵਾਪਰੀ, ਜਦੋਂ ਇੱਕ ਨੌਜਵਾਨ ਹੈਂਡ ਗ੍ਰਨੇਡ ਲੈ ਕੇ ਜਾ ਰਿਹਾ ਸੀ। ਅਚਾਨਕ ਗ੍ਰਨੇਡ ਫਟ ਗਿਆ ਤੇ ਉਸ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਚਸ਼ਮਦੀਦਾਂ ਅਨੁਸਾਰ ਧਮਾਕੇ ਤੋਂ ਬਾਅਦ ਇਲਾਕਾ ਧੂੰਏਂ ਅਤੇ ਚੀਕਾਂ ਨਾਲ ਗੂੰਜ ਉੱਠਿਆ, ਜਿਸ ਨਾਲ ਲੋਕ ਸਹਿਮ ਵਿੱਚ ਹਨ। ਉਧਰ ਪੁਲਿਸ ਅਤੇ ਸੁਰੱਖਿਆ ਬਲਾਂ ਨੇ ਮੌਕੇ ਤੇ ਪਹੁੰਚ ਕੇ ਆਪਣੀ ਜਾਂਚ ਸ਼ੁਰੂ ਕਰ ਦਿੱਤੀ ਹੈ। ਡੀਆਈਜੀ ਸਤਿੰਦਰ ਸਿੰਘ ਅਤੇ ਐਸਐਸਪੀ ਮਨਿੰਦਰ ਸਿੰਘ ਨੇ ਦੱਸਿਆ ਕਿ ਮ੍ਰਿਤਕ ਵਿਅਕਤੀ ਦੀ ਪਛਾਣ ਇੱਕ ਅੱਤਵਾਦੀ ਜਥੇਬੰਦੀ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਮੈਂਬਰ ਵਜੋਂ ਹੋਈ ਹੈ। ਮੌਕੇ ਤੋਂ ਮਿਲੀਆਂ ਕੁਝ ਸ਼ੱਕੀ ਵਸਤੂਆਂ ਤੇ ਮ੍ਰਿਤਕ ਦੀ ਜੇਬ 'ਚੋਂ ਮਿਲੇ ਕੁਝ ਸਬੂਤਾਂ ਦੇ ਆਧਾਰ ਤੇ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਤੇ ਕੋਈ ਹੋਰ ਆ ਕੇ ਉਹਨੂੰ ਰਿਟਰੀਵ ਕਰਦਾ ਹੈ ਤੇ ਅੱਗੇ ਉਹਨੂੰ ਵਰਤਦਾ ਆ। ਸੋ ਇਹ ਵੀ same issue, same modus operandi ਆ ਤੇ ਪਰ ਇਹਨੂੰ ਵੀ ਅਸੀਂ ਬਹੁਤ ਛੇਤੀ ਹੱਲ ਕਰ ਲਾਂਗੇ ਵੀ ਇਹਦੇ ਹੋਰ ਕਿਹੜੇ ਮੈਂਬਰ ਸੀ, ਉਹਨਾਂ ਨੂੰ ਬਹੁਤ ਛੇਤੀ ਫੜ ਲਾਂਗੇ।
ਸਰ, ਥਿਊਰੀ ਕੀ ਹੈ?
ਸਰ, ਵਿਅਕਤੀ ਦੀ ਪਛਾਣ ਕੀ ਹੈ ਜੀ? ਵਿਅਕਤੀ ਦੀ ਪਛਾਣ ਕੀ ਹੈ?
ਹਲੇ ਪਛਾਣ ਨਹੀਂ ਹੋਈ ਜੀ।
ਸਰ, ਥਿਊਰੀ ਕੀ ਹੈ? ਕੋਈ ਪਹਿਲਾਂ ਵਾਂਗ ਕੋਈ ਚੌਕੀ ਥਾਣੇ ਨੂੰ ਨਿਸ਼ਾਨਾ ਬਣਾਇਆ ਜਾਣਾ ਸੀ,
ਹੋ ਸਕਦੇ ਨੇ।
ਮੈਂ ਮੈਂ ਹਲੇ ਨਹੀਂ ਦੱਸ ਨਹੀਂ ਨਹੀਂ ਮੈਂ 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 ਹਲੇ ਕੁਝ ਨਹੀਂ ਦੱਸ ਸਕਦਾ ਜੀ ਤੁਹਾਨੂੰ, ਕਿਉਂਕਿ ਜਦੋਂ ਅਸੀਂ ਇਹਦੇ ਬਾਕੀ ਮੈਂਬਰ ਵੀ ਬਹੁਤ ਛੇਤੀ ਫੜ ਲਾਂਗੇ, ਫਿਰ ਚੀਜ਼ਾਂ ਸਾਹਮਣੇ ਆ ਜਾਣਗੀਆਂ।
ਧਾਰਮਿਕ ਸਥਾਨ ਜਾਂ ਕੋਈ ਸਿਆਸੀ ਆਗੂ?
ਸਰ, ਇੱਕ ਆਫੀਸਰ ਦੇ ਜੇ ਘਰ ਹੈਗਾ ਵਾ, ਲੱਗਦਾ ਕਿ ਕੋਈ ਇਦਾਂ ਦੀ
ਸਰ, ਕੁਝ ਪਤਾ ਲੱਗਾ ਕਿ ਹੋਰ ਇਹਦੇ ਸਾਥੀ ਹੋ ਸਕਦੇ ਨੇ ਅੰਮ੍ਰਿਤਸਰ ਵਿੱਚ?
ਦੇਖੋ, ਮੈਂ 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 ਦੇਖੋ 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 ਦੇਖ ਦੇਖੋ ਜੀ, ਦੇਖੋ, ਮੈਂ ਮੈਂ ਬੜਾ ਕਲੀਅਰ ਆ, ਆਪਾਂ ਅਫਵਾਹ ਵੱਲ ਨਾ ਜਾਈਏ।
ਜਾਣਕਾਰੀ ਜੋ ਆ ਇਸ ਦੇ ਆਸ-ਪਾਸ ਪੋਲਿਟਿਕਸ ਵੀ ਰਹਿੰਦੇ ਆ ਜੀ, ਕਾਫੀ ਸਿਆਸਤਦਾਨ ਰਹਿੰਦੇ ਨੇ।
ਹਲੇ ਕਿਸੇ ਚੀਜ਼ ਨੂੰ ਵੀ ਇਹ ਕਿਸ ਚੀਜ਼ ਲਈ ਸੀਗਾ ਵਰਤੀ ਜਾ ਰਹੀ, ਸਾਰੀ ਇੱਕ ਤਫਤੀਸ਼ ਦਾ ਹਿੱਸਾ ਹੈ। ਅਸੀਂ ਪ੍ਰੋਪਰ ਇਹਨਾਂ ਦੇ ਮੋਡਿਊਲ ਵੀ ਅਰੈਸਟ ਕਰ ਲਾਂਗੇ। ਸਾਨੂੰ ਚੰਗੇ ਕਲੂ ਮਿਲ ਚੁੱਕੇ ਆ ਤੇ ਫੜਨ ਤੋਂ ਬਾਅਦ ਫਿਰ ਅਸੀਂ ਤੁਹਾਡੇ ਕੋਲ ਆਵਾਂਗੇ ਵੀ ਕਿਸ ਚੀਜ਼।
ਕਿਹੜਾ ਅੱਤਵਾਦੀ ਸੰਗਠਨ ਕਿਹੜਾ ਐਕਟਿਵ ਹੈ ਜੀ ਇਸ?
ਦੇਖੋ, ਇੱਥੇ ਬੱਬਰ ਖਾਲਸਾ ਜ਼ਿਆਦਾ ਐਕਟਿਵ ਹੈਗਾ ਆ ਔਰ ਇਹਦਾ ਜੀਵਨ ਫੌਜੀ ਮਨੂ ਅਗਵਾਨ ਪਿੱਛੇ ਜੇ ਜ਼ਿੰਮੇਵਾਰੀਆਂ ਵੀ ਲੈਂਦੇ ਰਹੇ ਆ। ਹੈਪੀ ਪਾਸ਼ੀਆਂ ਤਾਂ ਫੜਿਆ ਗਿਆ ਉੱਥੇ, ਪਰ ਇਹਦੇ ਬਾਕੀ ਵੀ ਮੈਂਬਰ ਹੈਗੇ ਆ, ਸਾਰੇ ਇਸ ਬੱਬਰ ਖਾਲਸਾ ਨਾਲ ਹੀ ਸੰਬੰਧਿਤ ਆ ਔਰ ਇਹ ਵੀ ਮਰਨ ਵਾਲਾ ਵਿਅਕਤੀ ਵੀ ਬੱਬਰ ਖਾਲਸਾ ਨਾਲ ਹੀ ਸੰਬੰਧਿਤ ਲੱਗਦਾ।
ਸਰ, ਹੋਰ ਵੀ ਆਸੇ-ਪਾਸੇ ਜਗ੍ਹਾ ਤਲਾਸ਼ੀ ਲਈ ਜਾ ਸਕਦੀ ਹੋਰ?
ਹਾਂ, ਸਾਰੇ ਤੁਹਾਡੇ ਸਾਹਮਣੇ ਅਸੀਂ ਕਰ ਰਹੇ ਹਾਂ ਸਾਰੀ ਚੀਜ਼ ਕਰ।
ਮਤਲਬ ਇਹ ਆਉਣ ਵਾਲੇ ਦਿਨਾਂ 'ਚ ਹੋਰ ਗ੍ਰਿਫਤਾਰੀਆਂ ਹੋ ਸਕਦੀਆਂ?
ਬਿਲਕੁਲ ਹੋਣਗੇ ਜੀ, ਸਾਰਾ ਕੁਝ ਅਸੀਂ ਕਰਾਂਗੇ। Thank you.
ਸਾਬਕਾ ਵਿਧਾਇਕ bikramjit singh majithia ਨੇ ਦੋਸ਼ ਲਗਾਇਆ ਕਿ ਪੁਲਿਸ ਨੇ ਪਹਿਲਾਂ ਇਹ ਘਟਨਾ ਛੁਪਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਕਿਹਾ ਕਿ ਪੰਜਾਬ ਵਿੱਚ ਕਾਨੂੰਨ ਵਿਵਸਥਾ ਦੀ ਸਥਿਤੀ ਹੇਠਾਂ ਜਾ ਰਹੀ ਹੈ।
ਥਾਣਿਆਂ 'ਚ, ਰੇਲ ਆਪਣਾ ਮੰਦਰਾਂ 'ਚ, ਚੌਂਕੀਆਂ 'ਚ, ਆਰਮੀ ਏਰੀਏ ਦੇ ਨੇੜੇ ਕਿੰਨੇ ਕੁਝ ਹਿੰਦੂ ਵਪਾਰੀਆਂ ਦੇ ਹਰ ਜਗ੍ਹਾ ਬਲਾਸਟ ਹੋ ਰਹੇ ਆ।
ਹਿੰਦੂ ਹਿੰਦੂ ਵਪਾਰੀ ਘਰੇ ਵੀ ਹੈ।
This is the reality of law and order. Bhagwant Mann the home minister ਦੇ ਬਣੇ ਰੂਪ 'ਚ ਕੋਈ ਮਤਲਬ ਨਹੀਂ ਰਹਿ ਗਿਆ।
ਇਲਾਕੇ ਦੀ ਸੁਰੱਖਿਆ ਵਧਾ ਦਿੱਤੀ ਗਈ ਹੈ। ਲੋਕਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਉਹ ਸਾਵਧਾਨ ਰਹਿਣ ਅਤੇ ਕਿਸੇ ਵੀ ਸ਼ੱਕੀ ਗਤੀਵਿਧੀ ਦੀ ਤੁਰੰਤ ਸੂਚਨਾ ਪੁਲਿਸ ਨੂੰ ਦੇਣ।